ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਜਿਹੜੀ ਅੱਜ ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾਉਣ ਲੱਗੇ ਆ, ਇੱਕ ਖਾਸ ਕਰਕੇ ਜਿਹੜੇ ਪਸ਼ੂ ਪਾਲਕ ਨੇ ਨਾ, ਉਹਨਾਂ ਲਈ ਬੜੀ ਵਧੀਆ ਵੀਡੀਓ ਰਹਿਣ ਵਾਲੀ ਆ, ਕਿਉਂਕਿ ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਫੀਡ ਮਿਲ ਰਹੀਆਂ ਨੇ, ਖਲਾਂ ਮਿਲ ਰਹੀਆਂ ਨੇ, ਪਰ ਜਿਹੜੇ ਪਸ਼ੂ ਪਾਲਕ ਆ ਉਹਨਾਂ ਦਾ ਬੜਾ ਰੋਸ ਹੁੰਦਾ ਕਿ ਸਾਨੂੰ ਨਾ ਵਧੀਆ ਕੁਆਲਿਟੀ ਦੀ ਫੀਡ ਨਹੀਂ ਮਿਲਦੀਗੀ। ਜੇ ਤੁਸੀਂ ਵਧੀਆ ਕੁਆਲਿਟੀ ਦੀ ਫੀਡ ਪਾਉਣੀ ਆ ਤਾਂ ਆਪਣੀ ਮੰਡੀ ਰੋੜਾਂਵਾਲੀ ਦੇ ਵਿੱਚ ਇੱਕ ਨਵੀਂ ਦੁਕਾਨ ਖੁੱਲੀ ਹੈ। ਤੁਹਾਨੂੰ ਦੱਸ ਦਿੰਦੇ ਕਿ ਮੰਡੀ ਰੋੜਾਂਵਾਲੀ ਵਿੱਚ ਪੀਐਨਬੀ ਬੈਂਕ ਦੇ ਕੋਲ ਇੱਕ ਜਿਹੜੀ ਨਵੀਂ ਦੁਕਾਨ ਖੁੱਲੀ ਹੈ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਕਿ ਸਟਾਰ ਫੀਡ ਸਟੋਰ ਹੈ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਫੀਡ ਤੇ ਮਿਨਰਲ ਵਧੀਆ ਕੁਆਲਿਟੀ ਦੇ ਮਿਲਣਗੇ। ਇਸ ਦੇ ਨਾਲ ਹੀ ਆਪ ਜੋ ਹੋਰ ਕੀ ਕੀ ਇਹਨਾਂ ਕੋਲ ਹੈਗਾ, ਕੀ ਕੀ ਚੀਜ਼ ਜਿਹੜੀ ਕਿਸਾਨ ਪਸ਼ੂ ਪਾਲਕਾਂ ਨੂੰ ਇਹ ਪ੍ਰੋਵਾਈਡ ਕਰਾ ਰਹੇ ਨੇ, ਕੀ ਕੀ ਕੁਆਲਿਟੀ ਇਹਨਾਂ ਦੇ ਕੋਲੇ, ਕਿੰਨਾ ਕੁ ਫਾਇਦਾ, ਕਿੰਨਾ ਕੁ ਆਮ ਬਾਜ਼ਾਰ ਦੇ ਨਾਲੋਂ ਰੇਟ ਆ, ਸਾਰੀਆਂ ਗੱਲਾਂ ਆਪਾਂ ਨਾਲ ਸਾਂਝੀਆਂ ਕਰਾਂਗੇ। ਤੇ ਆਪਣੇ ਹਰਜੀਤ ਵੀਰ ਚੱਕ ਰੋਈ ਵਾਲੇ ਤੋਂ ਨੇ, ਉਹਨਾਂ ਨੇ ਉੱਥੇ ਨਵਾਂ ਕੰਮ ਜਿਹੜਾ ਸ਼ੁਰੂ ਕੀਤਾ ਤੇ ਪੂਰੀ ਜਾਣਕਾਰੀ ਲੈਣੇ। ਆਓ ਮਿਲਦੇ ਹਾਂ ਹਰਜੀਤ ਰਾਂ ਨੂੰ। ਹਰਜੀਤ ਭਾਈ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨਵੇਂ ਕੰਮ ਦੀਆਂ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਤੁਹਾਨੂੰ ਜੀ।
ਤੇ ਹੋਰ ਹਾਂਜੀ ਹਾਂਜੀ। ਤੇ ਹਰਜੀਤ ਭਾਈ, ਪਹਿਲਾਂ ਤੁਸੀਂ ਮੈਨੂੰ ਦੱਸੋ ਐਕਸਪੀਰੀਅੰਸ ਕਿੰਨਾ ਕੁ ਆਪਣਾ ਨਾ, ਕਿਉਂਕਿ ਨਹੀਂ ਤਾਂ ਅੱਜ ਕੱਲ੍ਹ ਦੇਖਦੇ ਦੁਕਾਨਦਾਰ ਕੀ ਕਰਦੇ, ਜੇ ਨਵਾਂ ਕੋਈ ਬੰਦਾ ਕੰਮ ਕਰਦਾ ਨਾ, ਉਹ ਆਉਂਦਿਆਂ ਨਾਲ ਹੀ ਬਸ ਕਿਤੇ ਕੋਈ ਐਕਸਪੀਰੀਅੰਸ ਹੁੰਦਾ ਨਹੀਂ ਉਹਦੇ ਕੋਲੇ ਤੇ ਕੰਮ ਕਰਕੇ ਬਹਿ ਜਾਂਦੇ ਹਨਾ।
ਮੈਂ ਨਾ ਜੀ ਪਿਛਲੇ ਤਿੰਨ ਸਾਲ ਤੋਂ ਪਿੰਡ ਡੇਅਰੀ ਆਪਦੀ ਚਲਾ ਰਿਹਾ ਜੀ।
ਜੀ।
ਮੈਂ ਸਟੱਡੀ ਦੇ ਨਾਲ ਹੀ ਆਪਦਾ ਸਹਾਇਕ ਧੰਦਾ ਸ਼ੁਰੂ ਕਰ ਲਿਆ ਸੀ, ਬਿਜ਼ਨਸ, ਅਤੇ ਉਸ ਦੇ ਨਾਲ ਨਾਲ ਮੈਂ ਫੀਡ ਦਾ ਕੰਮ ਵੀ ਸ਼ੁਰੂ ਕਰਤਾ ਸੀ।
ਜੀ। ਜੀ।
ਪਿਛਲੇ ਤਿੰਨ ਸਾਲਾਂ ਤੋਂ ਮੈਂ ਪਿੰਡ ਆਪਦੇ ਚੱਕ ਰੋਈ ਵਾਲੇ 'ਚ ਆਪਦਾ ਕੰਮ ਕਰ ਰਿਹਾ ਸੀ।
ਜੀ।
ਫਿਰ ਮੈਂ ਸੋਚਿਆ ਕੋਈ ਹੁਣ ਆਪਦਾ ਸਟੱਡੀ ਮੇਰੀ ਕੰਪਲੀਟ ਹੋ ਗਈ ਸੀ, ਉਹ ਤੋਂ ਬਾਅਦ ਮੈਂ ਸੋਚਿਆ ਕੋਈ ਵੱਡਾ ਕੰਮ ਕਰੀਏ, ਅਤੇ ਫਿਰ ਮੈਂ ਵਧਾਉਣ ਲਈ ਫਿਰ ਮੈਂ ਯੂਨੀਵਰਸਿਟੀ ਤੋਂ ਪਹਿਲਾਂ ਟ੍ਰੇਨਿੰਗ ਲੈ ਕੇ ਆਇਆ ਜੀ।
ਜੀ। ਅੱਛਾ। ਅੱਛਾ ਅੱਛਾ ਅੱਛਾ।
ਇਸ ਦੀ ਐਨੀਮਲ ਦੀ ਨਿਊਟ੍ਰੀਸ਼ਨਸ ਦੀ ਟ੍ਰੇਨਿੰਗ ਲੈ ਕੇ ਫਿਰ ਮੈਂ ਇੱਥੇ ਵੱਡਾ ਆਪਦਾ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ ਜੀ। ਅੱਛਾ ਅੱਛਾ। ਹੂੰ ਬੜੀ ਵਧੀਆ ਗੱਲ ਆ, ਤੁਸੀਂ ਟ੍ਰੇਨਿੰਗ ਲਈ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਤੇ ਇਸ ਟਾਈਮ ਤੁਸੀਂ ਕੋਲ ਫੀਡ ਦਾ ਹੀ ਕੰਮ ਕਰ ਰਹੇ ਹੋ ਕਿ ਹੋਰ ਵੀ ਹੈ ਨਾਲ ਕੁਝ?
ਮੇਰਾ ਨਾਲ ਇੱਥੇ ਫੀਡ ਦਾ ਕੰਮ ਆ ਜੀ। ਮੇਨ ਆਪਣਾ ਕੰਮ ਘਰ ਦੀ ਫੀਡ ਕਈ ਲੋਕ ਕਹਿੰਦੇ ਆ ਤਿਆਰ ਕਰਨੀ, ਉਹਨਾਂ ਲਈ ਆਪਾਂ ਸਾਰਾ ਰੋ ਮਟੀਰੀਅਲ ਵੀ ਰੱਖਿਆ ਅਤੇ ਨਾਲ ਕਈ ਵਾਰੀ ਹੈਲਥ ਐਨੀਮਲ ਦੀ ਹੈਲਥ ਦੀ ਕਈ ਵਾਰੀ ਕੈਲਸ਼ੀਅਮ ਹੋ ਗਈ, ਨਿਊਟ੍ਰੀਸ਼ਨਸ ਵੈਲਿਊ, ਹਾਂਜੀ ਹਾਂਜੀ, ਉਹ ਸਾਰੇ ਆਪਾਂ ਇੱਥੇ ਰੱਖੇ ਆ ਜੀ।
ਜੀ ਜੀ। ਜੀ। ਹਾਂ, ਕਾਫੀ ਪ੍ਰੋਡਕਟ ਆਉਂਦੇ ਜਿਹੜੇ ਹਨਾ। ਅੱਛਾ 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 ਅੱਛਾ। ਅੱਛਾ ਹਰਜੀਤ ਜੀ, ਗੱਲ ਕੀਤੀ ਜਾਵੇ ਤੁਹਾਡੇ ਕੋਲ ਕਿਹੜੇ ਕਿਹੜੇ ਕੰਪਨੀਆਂ ਦੀ ਫੀਡ ਹੈ?
ਮੇਰੇ ਕੋਲ ਜੀ ਮੇਨ ਇੱਕ ਸਿਰਾ ਕੰਪਨੀ ਦੀ ਫੀਡ ਆ ਜੀ।
ਜੀ।
ਇਹ ਮੈਂ ਪਿਛਲੇ ਦੋ ਸਾਲਾਂ ਤੋਂ ਆਪਦੇ ਘਰੇ ਵੀ ਵਰਤ ਰਿਹਾ ਅਤੇ ਮੈਂ ਪਿੰਡ ਵੀ ਆਪਦੇ ਇਹਨਾਂ ਦਾ ਕੰਮ ਚਲਾ ਰਿਹਾ।
ਜੀ।
ਇਹਨਾਂ ਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਿਆ।
ਜੀ। ਅੱਛਾ ਅੱਛਾ।
ਨਾਲ ਮੈਂ ਹੁਣ ਅਸੀਸ ਦੀ ਫੀਡ ਰੱਖੀ ਹੈ ਜੀ
ਅਸੀਸ, ਤੇ ਤੁਸੀਂ ਅਸੀਸ ਦਾ ਕੰਮ ਕਰ ਰਹੇ ਹੋ ਤੇ ਇੱਕ ਸਿਰਾ ਫੀਡ ਦਾ ਕੰਮ।
ਅਤੇ ਨਾਲ ਸਿਰਾ ਫੀਡ ਹੈ ਜੀ। ਹਾਂਜੀ।
ਤੇ ਅੱਜ ਕੱਲ੍ਹ ਨਾ ਪਸ਼ੂ ਪਾਲਕਾਂ ਦੇ ਵਿੱਚ ਇੱਕ ਬੜੀ ਵੱਡੀ ਦਿੱਕਤ ਚੱਲ ਰਹੀ ਕਿ ਉਹਨਾਂ ਨੂੰ ਜਿਹੜੀ ਫੀਡ ਜਿਹੜੀ ਵਧੀਆ ਨਹੀਂ ਮਿਲਦੀ ਗੀ। ਕਿਸੇ ਕੋਈ ਆਮ ਦੁਕਾਨਾਂ ਤੇ ਹਰੇਕ ਦੁਕਾਨਦਾਰ ਫੀਡ ਰੱਖ ਕੇ ਬੈਠਾ ਆ, ਪਰ ਕਈਆਂ ਕੋਲ ਕੁਆਲਿਟੀ ਨਹੀਂ ਵਧੀਆ ਹੁੰਦੀ ਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਜਿਵੇਂ ਕਹਿ ਸਕਦੇ ਜਿਹੜੇ ਪਸ਼ੂ ਪਾਲਕ ਹੁੰਦੇ ਉਹਨਾਂ ਨੂੰ ਭਰਮਾ ਲਿਆ ਜਾਂਦਾ ਵਾ ਨਾ।
ਹਾਂਜੀ।
ਤੁਸੀਂ ਪਹਿਲਾਂ ਕੀ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਪਹਿਲਾਂ ਸਮਝਾਉਂਦੇ ਹੋ, ਜਾਂ ਜਿਵੇਂ ਤੁਸੀਂ ਵਿਜ਼ਿਟ ਕਰਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਅਸੀਂ ਸਾਡੀ ਪੂਰੀ ਟੀਮ ਆ ਜੀ, ਡਾਕਟਰਾਂ ਦੀ ਟੀਮ ਆਉਂਦੀ ਹੈ ਜੀ।
ਅੱਛਾ ਜੀ।
ਉਹਨਾਂ ਦੇ ਘਰਾਂ 'ਚ ਜਾ ਕੇ ਸਾਰਾ ਪਸ਼ੂਆਂ ਦੇ ਦੱਸਦੇ ਆ ਕਿਵੇਂ ਦੇਖ ਰਖਾਅ ਕਰਨਾ, ਕਿਵੇਂ ਕੀ ਕਰਨਾ।
ਹੂੰ ਹੂੰ।
ਮੇਨ ਸਾਡਾ ਇੱਥੋਂ ਜਿੱਥੋਂ ਅਸੀਂ ਫੀਡ ਤਿਆਰ ਕਰਵਾਉਂਦੇ ਹਾਂ ਜੀ, ਉੱਥੇ ਤੁਸੀਂ ਕਦੇ ਵੀ ਕਿਸੇ ਵੀ ਟਾਈਮ ਜਾ ਕੇ ਉੱਥੇ ਤੁਸੀਂ ਸਾਰਾ ਸਮਾਨ ਦੇਖ ਸਕਦੇ ਹੋ ਅਤੇ ਇਹਨਾਂ ਸਿਰਾ ਦਾ ਇਹ ਖਾਸੀਅਤ ਹੈ ਜੀ।
ਜੀ। ਜੀ। ਜੀ। ਠੀਕ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇੱਕ ਤੁਸੀਂ ਇਹ ਕਿਹਾ ਸਮਾਨ ਕਿਹਾ ਸੀਗਾ ਪਿਆ ਹੋਇਆ ਤੁਹਾਡੇ ਕੋਲ, ਕੀ ਕੀ ਚੀਜ਼ਾਂ ਕੀ ਕੀ ਆ ਤੇ ਕਿਵੇਂ ਦੇ ਤੁਸੀਂ ਫੀਡ ਦੇ ਤਿਆਰ ਕਰਦੇ ਹੋ?
ਇਹ ਘਰ ਦੀ ਫੀਡ ਤਿਆਰ ਕਰਨ ਲਈ ਜਿਵੇਂ ਕਿ ਮੱਕੀ ਹੈ ਜੀ, ਇਹ ਮੱਕੀ ਬਹੁਤ ਜ਼ਰੂਰੀ ਹੁੰਦੀ ਹੈ ਜੀ ਊਰਜਾ ਲਈ, ਅਤੇ ਨਾਲ ਹੀ ਜੌਂ, ਗਰਮੀਆਂ ਕਰਕੇ ਜੌਂ ਵੀ ਪਾਏ ਜਾਂਦੇ ਆ ਜੀ, ਅਤੇ ਇਸ ਦੇ ਨਾਲ ਨਾਲ ਵੜੇਵੇਂ ਆ ਜੀ, ਅਤੇ ਕਈ ਵਾਰੀ ਡੰਗਰਾਂ ਨੂੰ ਚਿੱਚੜ ਵਗੈਰਾ ਲੱਗ ਜਾਂਦੇ ਆ, ਉਸ ਲਈ ਤਾਰਾ ਮੀਰਾ ਦੀ ਵਰਤੋਂ ਕਰੀਦੀ ਹੈ ਵਿੱਚ ਫੀਡ ਦੇ।
ਜੀ। ਜੀ, ਹਾਂਜੀ। ਹਾਂਜੀ ਹਾਂਜੀ। ਜੀ। ਜੀ। ਅੱਛਾ ਅੱਛਾ, ਇਹ ਤਾਂ ਇਹ ਤਾਰਾ ਮੇਰਾ ਪਿਆ ਹੋਇਆ ਨਾ।
ਹਾਂਜੀ, ਉਹਦੇ ਹਾਂਜੀ, ਇਹ ਤਾਰਾ ਮੀਰਾ ਜੀ। ਇਹ ਸਰ੍ਹੋਂ ਦੀ ਡੀ ਓ ਸੀ ਹੈ ਜੀ।
ਠੀਕ ਹੈ ਜੀ। ਅੱਛਾ, ਸਰ੍ਹੋਂ ਦੀ ਡੀ ਓ ਸੀ।
ਸਰ੍ਹੋਂ ਦੀ ਡੀ ਓ ਸੀ।
ਡੀ ਓ ਸੀ ਵੀ ਕਈ ਤਰ੍ਹਾਂ ਦੀ ਆਉਂਦੀ ਹੈ।
ਹਾਂਜੀ, ਇਹ ਸਰ੍ਹੋਂ ਦੀ ਡੀ ਓ ਸੀ ਅਤੇ ਥੱਲੇ ਸੋਇਆਬੀਨ ਦੀ ਡੀ ਓ ਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਦੋ ਡੀ ਓ ਸੀ ਆ। ਉਹ ਨਾਲ ਹੀ ਜੀ ਤੁਹਾਡੇ ਮੂੰਗੀ ਦੀ ਚੂਰੀ ਹੈ ਜੀ।
ਅੱਛਾ ਅੱਛਾ ਜੀ। ਅੱਛਾ, ਇਹ ਮੂੰਗੀ ਦੀ ਚੂਰੀ ਪਈ ਹੋਈ ਹੈ।
ਹਾਂਜੀ ਹਾਂਜੀ, ਅਤੇ ਨਾਲ ਹੀ ਛੋਲਿਆਂ ਦੀ ਚੂਰੀ ਹੈ ਜੀ।
ਅੱਛਾ, ਇਹ ਸਾਰਾ ਕੁਝ ਤੁਸੀਂ ਮਿਕਸ ਕਰਕੇ ਦਿੰਦੇ ਨਾ?
ਹਾਂਜੀ, ਇਹ ਤੁਸੀਂ ਘਰ ਦੀ ਫੀਡ ਆਪਦੀ ਤਿਆਰ ਕਰਨੀ ਹੈ, ਇਹ ਤੁਸੀਂ ਸਮਾਨ ਪਾ ਕੇ ਘਰ ਦੀ ਫੀਡ ਤਿਆਰ ਕਰ ਸਕਦੇ ਹੋ।
ਜੀ। ਅੱਛਾ।
ਇਸ ਦੇ ਨਾਲ ਨਾਲ ਜਿਵੇਂ ਹੋਰ ਮਟੀਰੀਅਲ ਵੀ, ਮਿਲਕ ਮਿਕਸਚਰ ਹੋ ਗਿਆ, ਨਮਕ ਹੋ ਗਿਆ, ਮਿੱਠਾ ਸੋਡਾ, ਸਾਰਾ ਕੁਝ ਤਿਆਰ ਕਰਾ ਕੇ ਅਤੇ ਤੁਸੀਂ ਫੀਡ ਤਿਆਰ ਘਰ ਦੀ ਵੀ ਕਰ ਸਕਦੇ ਹੋ।
ਹੂੰ ਹੂੰ। ਅੱਛਾ। ਅੱਛਾ ਅੱਛਾ, ਠੀਕ ਆ।
ਹਾਂਜੀ।
ਅੱਛਾ ਰਣਜੀਤ, ਕੀ ਹੁੰਦਾ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਗਾਹਕ ਰੇਟ ਵੀ ਦੇਖਦਾ ਨਾ, ਪਸ਼ੂ ਪਾਲਕ ਬਹੁਤ, ਜਿਨ੍ਹਾਂ ਕੋਲ ਡੇਅਰੀ ਫਾਰਮਾਂ ਵਾਲੇ ਵੀਰ ਬਹੁਤ ਨੇ ਜਾਂ ਹੋਰ ਜਿਨ੍ਹਾਂ ਨੇ ਪਸ਼ੂ ਵੀਹ ਵੀਹ ਤੀਹ ਤੀਹ ਰੱਖੇ ਹੋਏ ਨਾ, ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਕੁਆਲਿਟੀ ਵੀ ਚੰਗੀ ਮਿਲ ਜੇ ਤੇ ਰੇਟ ਵੀ ਠੀਕ ਹੋਵੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਰੇਟ ਦਾ ਬਾਜ਼ਾਰ ਦੇ ਨਾਲੋਂ ਕਿੰਨਾ ਕੁ ਫਰਕ ਹੈ ਜਿਹੜਾ?
ਸਾਡਾ ਰੇਟ ਜੀ, ਪਹਿਲਾਂ ਅਸੀਂ ਆਪਦੇ ਘਰ ਤੋਂ ਸ਼ੁਰੂ ਕੀਤਾ ਜੀ ਕੰਮ।
ਜੀ।
ਅਸੀਂ ਘਰੇ ਵਰਤ ਕੇ ਵੇਖਿਆ, ਇਹਨਾਂ ਦੇ ਰੇਟ ਬਹੁਤ ਜਾਇਜ਼ ਨੇ ਜੀ।
ਜੀ। ਜੀ ਜੀ।
ਅਤੇ ਇਹ ਘਰੇ ਅਸੀਂ ਪਹਿਲਾਂ ਆਪ ਵਰਤੀ ਜੀ, ਫਿਰ ਅਸੀਂ ਆਪਦੇ ਪਿੰਡ 'ਚ ਸ਼ੁਰੂ ਕੀਤਾ ਜੀ ਕੰਮ।
ਜੀ। ਜੀ ਜੀ। ਕਿਹੜਾ ਪਿੰਡ ਆ ਤੁਹਾਡਾ?
ਮੇਰਾ ਚੱਕ ਰੋਈ ਵਾਲਾ ਜੀ, ਅਤੇ ਮੇਰਾ ਨੱਬੇ ਪਰਸੈਂਟ ਤੋਂ ਉੱਤੇ ਪਿੰਡ ਸਾਰਾ ਮੇ ਸਿਰਾ ਫੀਡ 'ਤੇ ਚੱਲ ਰਿਹਾ ਜੀ।
ਅੱਛਾ ਜੀ। ਰੋਹੀਵਾਲ 'ਚ ਪਸ਼ੂ ਵੀ ਕਾਫੀ ਜ਼ਿਆਦਾ ਨੇ ਨਾ?
ਹਾਂਜੀ, ਦੋ ਤਿੰਨ ਫਾਰਮ ਵੀ ਹੈ ਜੀ, ਉਹ ਵੀ ਆਪਣੇ ਸਿਰਾ ਫੀਡ 'ਤੇ ਲੱਗੇ ਹੋਏ ਆ ਜੀ।
ਜੀ।
ਉਸ ਤੋਂ ਬਾਅਦ ਵਧੀਆ ਰਿਜ਼ਲਟ ਮਿਲਿਆ, ਇਸ ਲਈ ਅਸੀਂ ਇਸ ਮੰਡੀ ਆ ਕੇ ਸ਼ੁਰੂ ਕੀਤਾ ਜੀ ਕੰਮ।
ਹੂੰ। ਅੱਛਾ, ਤੁਸੀਂ ਮੰਡੀ 'ਚ ਜਿਹੜਾ ਆਪਣਾ ਕੰਮ ਸ਼ੁਰੂ ਕਰ ਲਿਆ ਨਾ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਬਾਅਦ ਹੋਰ ਜਿਹੜੇ ਪ੍ਰੋਡਕਟ ਪਏ ਹੋਏ ਨੇ ਕਈ ਤਰ੍ਹਾਂ ਦੇ, ਮੈਂ ਦੇਖ ਰਿਹਾ ਸੀਗਾ ਇੱਥੇ ਕੰਪਨੀਆਂ ਵਧੀਆ ਵਾ।
ਹਾਂਜੀ ਹਾਂਜੀ। ਹਾਂਜੀ, ਅਸੀਂ ਸਾਰੇ ਇੱਕ ਵੀਰ ਬੈਗ ਦੇ ਪ੍ਰੋਡਕਟ ਰੱਖੇ ਜੀ, ਏ ਟੂ ਜ਼ੈਡ ਹੈਸਟਰ ਕੰਪਨੀ ਹੈ ਜੀ, ਇਹਨਾਂ ਦੇ ਪ੍ਰੋਟੀਨ ਸੀ ਬਹੁਤ ਵਧੀਆ ਆਉਂਦਾ।
ਜੀ ਜੀ ਜੀ। ਜੀ। ਜੀ ਜੀ।
ਅਤੇ ਇੱਕ ਹਿਮਾਲਿਆ ਕੰਪਨੀ ਤੁਸੀਂ ਬਹੁਤ ਸੁਣਿਆ ਹੋਣਾ।
ਹਾਂ, ਬਹੁਤ ਵਧੀਆ ਕੰਪਨੀ ਆ ਵੀ।
ਹਾਂਜੀ, ਇਹਨਾਂ ਦੇ ਕੈਲਸ਼ੀਅਮ ਅਤੇ ਲਿਵ ਲੀਵਰ ਟੋਨਿਕ ਇਹ ਰੱਖੇ ਆ ਜੀ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ।
ਇਹ ਕਿਸ ਕਿਸ ਕੰਮ ਵਾਸਤੇ ਪਸ਼ੂਆਂ ਨੂੰ ਪਾਏ ਜਾਂਦੇ ਜਿਹੜੇ?
ਜਿਹੜੇ ਲੀਵਰ ਟੋਨਿਕ ਹੈ ਜੀ, ਇਹ ਜਿਵੇਂ ਗਰਮੀ 'ਚ ਪਸ਼ੂ ਇਨਟੇਕ ਘਟਾ ਜਾਂਦਾ ਗਰਮੀ ਕਰਕੇ, ਲੀਵਰ ਟੋਨਿਕ ਉਸ ਦੇ ਕੰਮ ਆਉਂਦਾ ਜੀ ਕਿ ਪਸ਼ੂ ਪੂਰਾ ਚਾਰਾ ਖਾਵੇ, ਗਰਮੀ 'ਚ ਉਹਨਾਂ ਨੂੰ ਸਿਹਤ ਸਹੀ ਰਹਿੰਦੀ ਹੈ ਜੀ।
ਜੀ। ਜੀ ਜੀ। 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 ਜੀ।
ਅਤੇ ਜੋ ਜਿਵੇਂ ਕੈਲਸ਼ੀਅਮ, ਜਦੋਂ ਡੰਗਰ ਸੂ ਪੈਂਦਾ ਜੀ, ਉਸ ਤੋਂ ਬਾਅਦ ਉਹਦੀ ਨਾ ਇੱਕੋ ਦਮ ਕੈਲਸ਼ੀਅਮ ਡਾਊਨ ਹੋ ਜਾਂਦੀ ਆ, ਉਸ ਨੂੰ ਕੈਲਸ਼ੀਅਮ ਦੀ ਜ਼ਰੂ ਘਾਟ ਪੈਂਦੀ ਆ, ਜਿਹਦੇ ਕਰਕੇ ਕਈਆਂ ਦੇ ਪਸ਼ੂ ਬਹਿ ਵੀ ਜਾਂਦੇ ਆ, ਅਤੇ ਉਹਦੀ ਕੈ ਕੈਲਸ਼ੀਅਮ ਦੀ ਘਾਟ ਪੂਰੀ ਕਰਨ ਲਈ ਅਸੀਂ ਕੈਲਸ਼ੀਅਮ ਰੱਖੀ ਹੈ ਜੀ।
ਜੀ। ਹੂੰ ਹੂੰ। ਜੀ। ਜੀ। ਹੂੰ।
ਇੱਕ ਆਪਣਾ ਪ੍ਰੋਟੀਨ ਸੀ ਬਹੁਤ ਪ੍ਰੋਡਕਟ ਚੱਲ ਰਿਹਾ।
ਜੀ।
ਇਹ ਜਿਵੇਂ ਅੱਜ ਕੱਲ੍ਹ ਗਾਵਾਂ ਨੂੰ ਗਰਮੀ ਬਹੁਤ ਮਨਾਉਂਦੀਆਂ ਜੀ, ਇਹਨਾਂ ਦੀ ਇਮਿਊਨਿਟੀ ਡਾਊਨ ਹੋ ਜਾਂਦੀ ਗਾਵਾਂ ਦੀ ਖਾਸ ਕਰਕੇ ਜੀ, ਇਹ ਇਮਿਊਨਿਟੀ 'ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਆ ਜੀ।
ਜੀ। ਜੀ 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 ਜੀ। ਜੀ ਜੀ ਜੀ।
ਹਾਂਜੀ।
ਆਮ ਪਸ਼ੂ ਉਤਪਾਦਕ ਜਿਹੜੇ ਨਾ, ਉਹਨਾਂ ਵਿੱਚ ਇਹ ਹੁੰਦਾ ਵੀ ਯਾਰ ਅਸੀਂ ਵੀ ਚਾਲੀ ਤੀਹ ਚਾਲੀ ਗੱਟੇ ਇਕੱਠੇ ਘਰੇ ਸਟਾ ਲੈਂਦੇ ਹਾਂ ਨਾ।
ਹਾਂਜੀ ਹਾਂਜੀ।
ਕੀ ਤੁਸੀਂ ਉਹਨਾਂ ਨੂੰ ਪਹੁੰਚ ਵੀ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਸਾਰੇ ਇੱਥੇ ਆਪਦੇ ਏਰੀਏ 'ਚ ਜਿੰਨਾ ਵੀ ਦਸ ਤੋਂ ਪੰਦਰਾਂ ਕਿਲੋਮੀਟਰ ਤੱਕ ਸਾਰੀ ਘਰੇ ਪਹੁੰਚ ਵੀ ਕਰਕੇ ਦੇਵਾਂਗੇ ਜੀ।
ਅੱਛਾ, ਜਿਹੜੀ ਮੋਟੇ ਮਾਲ ਦੀ ਕਰਾਂਗੇ ਨਾ, ਵੀ ਇੱਕ ਦੋ ਗੱਟਿਆਂ ਦੀ ਨਹੀਂ ਗੀ, ਵੀ ਜਿਵੇਂ ਘੱਟੋ ਘੱਟ ਵੀਹ ਤੋਂ ਪੱਚੀ ਤੀਹ ਗੱਟੇ ਹੋਣ, ਉਹ ਤੁਸੀਂ ਪ੍ਰੋਵਾਈਡ ਘਰੇ ਕਰਵਾ ਦੋਗੇ ਨਾ?
ਹਾਂਜੀ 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 ਹਾਂਜੀ। ਬਾਕੀ ਸਾਡਾ ਰੇਟ ਸਾਰੀ ਮਾਰਕੀਟ ਤੋਂ ਸਭ ਤੋਂ ਵਧੀਆ ਰੇਟ ਆ ਜੀ।
ਜੀ
ਜਮਾਂ ਅਸੀਂ ਲੋ ਲੈਵਲ ਤੋਂ ਰੇਟ ਸ਼ੁਰੂ ਕੀਤਾ ਜੀ।
ਜੀ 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 ਕੁਆਲਿਟੀ ਵੀ ਬੈਸਟ ਆ।
ਹਾਂਜੀ ਹਾਂਜੀ। ਅਸੀਂ ਇਹ ਨਹੀਂ ਗਾ ਕੰਮ ਵੀ ਗੱਟਾ ਸੇਲ ਕਰਤਾ ਵੀ ਕੱਲ੍ਹ ਨੂੰ ਅਸੀਂ ਕੋਈ ਆਉਣਾ ਨਹੀਂ, ਅਸੀਂ ਰੈਗੂਲਰ ਕਸਟਮਰ ਚਾਹੁੰਦੇ ਹਾਂ ਜੀ।
ਹੂੰ ਬਿਲਕੁਲ, ਬੜੀ ਚੰਗੀ ਗੱਲ ਆ।
ਹਾਂਜੀ।
ਕਿਸੇ ਨੂੰ ਚੰਗੀ ਕੁਆਲਿਟੀ ਦਿਆਂਗੇ ਤੇ ਕਸਟਮਰ ਵੀ ਤਾਂ ਹੀ ਜ਼ਿਆਦਾ ਜੁੜਨਗੇ ਆਪਣੇ ਨਾਲ ਨਾ।
ਫੀਡ ਹਾਂਜੀ ਹਾਂਜੀ। ਅਤੇ ਸਾਡੇ ਕੋਲ ਇਹ ਸਿਰਾ ਦੇ ਨਾਲ ਨਾਲ ਕਈ ਲੋਕ ਵੀਰਾਂ ਦਾ ਮੈਸ਼ ਫੀਡ ਪਾਉਂਦੇ ਆ, ਗੋਲੀ ਵਾਲੀ ਫੀਡ ਨਹੀਂ ਪੈਂਦੀ, ਉਹਨਾਂ ਲਈ ਇੱਕ ਏਕਸ ਬ੍ਰੈਂਡ ਆ ਜੀ।
ਜੀ। ਹਾਂ। ਅੱਛਾ ਅੱਛਾ ਅੱਛਾ
ਇਹ ਵੀ ਸਿਰਾ ਦਾ ਏਕਸ ਬ੍ਰੈਂਡ ਆ ਜੀ ਅਤੇ ਇਹ ਚੂਰੀ ਵਾਲੀ ਫੀਡ ਆਉਂਦੀ ਹੈ ਜੀ।
ਅੱਛਾ ਅੱਛਾ। ਮੈਂ ਕਹਿੰਦਾ ਜੀ ਥੋੜ੍ਹਾ ਜਿਹਾ ਆਪਾਂ ਖੜੇ ਹੋ ਕੇ ਸਾਰਾ ਕੁਝ ਦੱਸ ਹੀ ਦਿੰਦੇ ਕਿਹੜੇ ਕਿਹੜੇ ਆਪਣੇ ਕੋਲ ਹਨਾ ਕੁਆਲਿਟੀਆਂ ਦੇ ਕੀ ਕੀ ਜਿਵੇਂ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਅੱਛਾ ਰਣਜੀਤ ਜੀ, ਇੱਕ ਨਾ ਪਿਆ ਆ ਫੋਰ ਪਲੱਸ ਡੇ, ਇਹ ਕੀ ਚੀਜ਼ਾਂ ਯਾਨੀ ਕਿ ਸਿਰਾ ਕੰਪਨੀ ਉਹਦੇ ਹੈਗੀਆਂ ਹੀ ਹੈ ਨਾ?
ਹਾਂਜੀ। ਇਹ ਆਪਣੇ ਜੀ ਜਦੋਂ ਵੀ ਪਸ਼ੂ ਸੂੰਦਾ ਜੀ, ਉਹਦਾ ਕੋਈ ਕਾਫ ਸਟਾਰਟਰ ਆਉਂਦੇ ਆ ਜੀ, ਜਿੱਦਾਂ ਕੋਈ ਪਸ਼ੂ ਆਉਂਦਾ ਜੀ ਕੱਟੀ ਵੱਛੀ, ਉਹਨੂੰ ਆਪਾਂ ਜਲਦੀ ਤੋਂ ਜਲਦੀ ਤਿਆਰ ਕਰਨਾ, ਉਸ ਦੇ ਲਈ ਆ ਚਾਰ ਦਿਨਾਂ ਤੋਂ ਇਹ ਕਾਫ ਸਟਾਰਟਰ ਫੀਡ ਸ਼ੁਰੂ ਹੋ ਜਾਂਦੀ ਹੈ ਜੀ।
ਜੀ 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 ਜੀ
ਇਹ ਆਪਾਂ ਫੀਡ ਉਹਦੇ ਕੋਲ ਖੁੱਲ੍ਹੀ ਰੱਖਣੀ ਹੈ ਜਿੰਨੀ ਵੀ ਉਹ ਖਾ ਸਕੇ।
ਜੀ ਜੀ ਜੀ
ਇਹ ਪਹਿਲੇ ਤਿੰਨ ਮਹੀਨਿਆਂ ਤੱਕ ਇਹ ਫੀਡ ਉਹਨੂੰ ਚਾਰਨੀ ਹੈ ਜੀ, ਜਿਹਦੇ ਨਾਲ ਉਸ ਤੋਂ ਬਾਅਦ ਜੀ ਆਪਣਾ ਪ੍ਰੋਡਕਟ ਆਉਂਦਾ ਕਾਫ ਗਰੋਵਰ ਜੀ।
ਅੱਛਾ ਅੱਛਾ। ਜੀ ਜੀ।
ਇਹ ਅਗਲੇ ਤਿੰਨ ਮਹੀਨਿਆਂ ਤੋਂ ਲੈ ਕੇ ਛੇ ਸੱਤ ਮਹੀਨਿਆਂ ਤੱਕ ਆਪਾਂ ਵੱਛੀ ਕੱਟੀ ਨੂੰ ਚਾਰ ਸਕਦੇ ਹਾਂ ਜੀ।
ਅੱਛਾ। ਜੀ।
ਹਾਂਜੀ। ਇਸ ਤੋਂ ਬਾਅਦ ਹੀ ਨਾਲ ਜੀ ਆਪਣਾ ਹੀਫਰ ਡਰਾਈ ਪ੍ਰੋਡਕਟ ਆਉਂਦਾ ਜੀ।
ਹਾਂਜੀ ਜੀ।
ਇਹ ਫੀਡ ਆਪਾਂ ਇਹ ਛੇ ਤੋਂ ਮਹੀ ਛੇ ਸੱਤ ਮਹੀਨਿਆਂ ਤੋਂ ਲੈ ਕੇ ਅਤੇ ਸੂਣ ਤੋਂ ਤਿੰਨ ਚਾਰ ਮਹੀਨੇ ਤੱਕ ਪਹਿਲਾਂ ਚਲਾਉਣੀ ਹੈ।
ਹੂੰ।
ਇਸ ਦੇ ਨਾਲ ਪ ਕੱਟੀ ਵੱਛੀ ਜਲਦੀ ਤੋਂ ਜਲਦੀ ਤਿਆਰ ਹੋ ਜੂਗੀ।
ਜੀ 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 ਜੀ
ਆਮ ਪਹਿਲਾਂ ਵੇਖਦੇ ਹਾਂ ਆਪਣੇ ਘਰਾਂ 'ਚ ਕਈਆਂ ਤੋਂ ਤਿੰਨ ਤਿੰਨ ਚਾਰ ਚਾਰ ਸਾਲ ਲੱਗ ਜਾਂਦੇ ਕੱਟੀ ਤਿਆਰ ਕਰਨ ਲਈ।
ਜੀ ਜੀ ਜੀ
ਸਹੀ ਜੇ ਆਪਾਂ ਕੱਟੀ ਵੱਛੀ ਤਿਆਰ ਕਰਨੀ ਹੈ, ਦਸ ਤੋਂ ਇੱਕ ਦਸ ਤੋਂ ਗਿਆਰਾਂ ਮਹੀਨੇ 'ਚ ਆਪਾਂ ਟੀਕਾ ਭਰਾ ਸਕਦੇ ਹਾਂ।
ਜੀ। ਹੂੰ। ਇਹ ਮੱਝਾਂ ਤੇ ਗਾਵਾਂ ਦੋਨੋਂ ਨਹੀਂ ਪਾ ਸਕਦੇ?
ਹਾਂਜੀ ਹਾਂਜੀ, ਇਹ ਕੱਟੀ ਅਤੇ ਵੱਛੀ ਦੋਵਾਂ ਨੂੰ ਪੈ ਸਕਦੀ ਹੈ ਜੀ।
ਓਕੇ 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 ਓਕੇ, ਯਾਨੀ ਕਿ ਮੱਝਾਂ ਗਾਵਾਂ ਵਾਲੀ ਹੋ ਗਈ ਤੇ ਛੋਟੇ ਬੱਚਿਆਂ ਵਾਸਤੇ ਹੋ ਗਿਆ ਜੀ ਹਨਾ।
ਹਾਂਜੀ ਹਾਂਜੀ। ਹਾਂ, ਇਹ ਛੋਟੇ ਬੱਚਿਆਂ ਵਾਸਤੇ ਜੀ।
ਓਕੇ ਓਕੇ। ਅੱਛਾ ਜੀ, ਤੇ ਕੀ ਪਿਆ ਹੋਇਆ ਸਿਰਾ?
ਹਾਂਜੀ। ਇਹ ਆਪਣਾ ਜੀ ਟ੍ਰਾਂਜੈਕਸ਼ਨ ਫੀਡ ਆ।
ਜੀ ਜੀ
ਜਦੋਂ ਐਨੀਮਲ ਨੂੰ ਸੂਣ 'ਚ ਸਿਰਫ ਦੋ ਕੁ ਮਹੀਨੇ ਰਹਿ ਜਾਂਦੇ ਆ, ਉਦੋਂ ਆਪਾਂ ਇੱਕ ਟ੍ਰਾਂਜੈਕਸ਼ਨ ਫੀਡ ਸ਼ੁਰੂ ਕਰਦੇ ਹਾਂ ਜੀ।
ਜੀ ਜੀ। ਇਹਦਾ ਕੀ ਵਾਧਾ ਕੀ ਹੁੰਦਾ ਇਹਦਾ?
ਇਹਦੇ ਨਾਲ ਇਹਦੇ 'ਚ ਡੰਗਰ ਦੇ ਇਮਿਊਨਿਟੀ ਸਟਰੋਂਗ ਹੁੰਦੀ ਹੈ, ਅੰਦਰ ਜੋ ਬੱਚਾ ਪਲ ਰਿਹਾ ਉਹਦੀ ਸਿਹਤ ਸਹੀ ਰਹਿੰਦੀ ਹੈ ਜੀ, ਡੰਗਰ ਦੀ ਸਿਹਤ ਸਹੀ ਰਹਿੰਦੀ ਆ।
ਜੀ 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 ਜੀ
ਇਹਦੇ ਨਾਲ ਨਾਲ ਉਹਦੇ ਸੂਣ 'ਚ ਬਹੁਤ ਮਦਦ ਮਿਲਦੀ ਹੈ ਜੀ।
ਜੀ ਜੀ। ਅੱਛਾ, ਇੱਕ ਇਹ ਪਿਆ ਪ੍ਰੋਟੀਨ ਪਲੱਸ।
ਹਾਂਜੀ। ਆਪਣੇ ਕਈ ਘਰਾਂ 'ਚ ਜਿਵੇਂ ਜੀ ਡੰਗਰ ਕਮਜ਼ੋਰ ਜਿਹੇ ਹੁੰਦੇ ਆ, ਜਿਵੇਂ ਕੱਟੀਆਂ ਜਾਂ ਵੱਛੀਆਂ, ਬਹੁਤ ਜ਼ਿਆਦਾ ਹੱਡ ਜਿਹੇ ਨਿਕਲੇ ਹੁੰਦੇ ਆ, ਇਹ ਇਕੱਲੇ ਪ੍ਰੋਟੀਨ ਪੂਰਾ ਕਰਨ ਲਈ ਹੁੰਦਾ ਜੀ।
ਜੀ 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 ਜੀ। ਅੱਛਾ ਅੱਛਾ ਅੱਛਾ।
ਸਿਰਾ ਦਾ ਪ੍ਰੋਟੀਨ ਆਉਂਦਾ, ਇਹ ਪੈਂਤੀ ਪਰਸੈਂਟ ਪ੍ਰੋਟੀਨ ਆ ਜੀ।
ਯਾਨੀ ਤੁਹਾਡੇ ਕਹਿਣ ਦਾ ਤਾਕਤ ਮਿਲੂਗੀ ਪਸ਼ੂ ਨੂੰ ਤੇ ਪਸ਼ੂ ਤੰਦਰੁਸਤ ਹੋਵੇਗਾ।
ਹਾਂਜੀ। ਹਾਂ, ਕਈ ਵਾਰੀ ਸਿਹਤ ਡਾਊਨ ਹੁੰਦੀ ਹੈ ਜਾਂ ਕੋਈ ਵੈਸੇ।
ਜੀ ਜੀ ਜੀ।
ਹਾਂਜੀ।
ਅੱਛਾ, ਅੱਗੇ ਇਹਦੇ ਬਾਰੇ ਵੀ ਜਾਣਕਾਰੀ ਦਿਓ ਥੋੜ੍ਹੀ।
ਇਹ ਆਪਣਾ ਜੀ ਸਪੈਸ਼ਲ ਮੱਝਾਂ ਲਈ ਪ੍ਰੋਡਕਟ ਆਉਂਦਾ ਬਾਫਿਊਲ, ਸਿਰਾ ਬਾਫਿਊਲ।
ਜੀ ਜੀ
ਇਹ ਸਿਰਫ ਮੱਝਾਂ ਲਈ ਵਰਤਿਆ ਜਾਂਦਾ ਜੀ।
ਜੀ
ਹਾਂਜੀ, ਆਪਣੇ ਕੋਈ ਕਹਿ ਦਿੰਦੇ ਫੀਡ ਗਾਵਾਂ ਅਤੇ ਮੱਝਾਂ ਦੀ ਇਕੱਠੀ ਪਾ ਲਓ, ਇਹ ਸਿਰਫ ਮੱਝਾਂ ਦੀ ਆ।
ਜੀ। ਅੱਛਾ ਅੱਛਾ, ਇਹ ਇਹ ਸਿਰਫ ਮੱਝਾਂ ਵਾਸਤੇ ਆ ਬਫਲ?
ਹਾਂਜੀ ਹਾਂਜੀ, ਇਹ ਸਿਰਫ ਮੱਝਾਂ ਵਾਸਤੇ ਆ ਰਹੀ ਹੈ ਜੀ।
ਓਕੇ ਓਕੇ।
ਇਹ ਆਪਣੀ ਕੈਟਲ ਚਵਾਈਸ ਸਿਰਾ ਦੀ ਅੱਠ ਹਜ਼ਾਰ, ਇਹ ਸਿਰਫ ਆਪਣੀ ਗਾਵਾਂ ਵਾਸਤੇ ਹੈ ਜੀ।
ਜੀ। ਅੱਛਾ, ਇਹ ਸਿਰਫ ਗਾਵਾਂ ਵਾਸਤੇ ਨਾ?
ਹਾਂਜੀ, ਹਾਂਜੀ ਹਾਂਜੀ, ਇਹ ਗਾਵਾਂ ਵਾਸਤੇ।
ਅੱਛਾ, ਇਹ ਤਾਂ ਹੋ ਗਏ ਸਾਰੇ ਸਿਰਾ ਦੇ ਪ੍ਰੋਡਕਟ ਹੋ ਗਏ, ਜਾਣੀ ਕਿ ਸਿਰਾ ਦੀ ਫੀਡ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਇਸ ਤੋਂ ਇਲਾਵਾ ਤੁਸੀਂ ਅਸੀਸ ਦੇ ਵੀ ਰੱਖੇ ਹੋਏ, ਇਹਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਮੈਂ ਕਹਿੰਦਾ ਅਸੀਂ ਦੇ ਦਿੰਦੇ ਹਾਂ ਨਾ।
ਹਾਂਜੀ, ਇਹ ਸਿਰਾ ਦਾ ਜੀ ਕਾਫ ਸਟਾਰਟਰ ਆ ਜੀ।
ਅੱਛਾ ਜੀ, ਇਹ ਛੋਟੇ ਬੱਚਿਆਂ ਵਾਸਤੇ।
ਇਹ ਸ਼ੁਰੂ ਤੋਂ ਜੋ, ਹਾਂਜੀ, ਇਹ ਛੋਟੇ ਬੱਚੇ ਵਾਸਤੇ ਆ ਜੀ।
ਹੂੰ ਹੂੰ ਹੂੰ।
ਅਸੀਸ ਦੀ ਟ੍ਰਾਂਜੈਕਸ਼ਨ ਫੀਡ ਆ ਜੀ, ਇਹ ਵੀ ਸੂਣ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਹੁੰਦੀ ਹੈ ਜੀ।
ਜੀ ਜੀ। ਅੱਛਾ ਅੱਛਾ ਜੀ।
ਆ ਮਿਲਕ ਥਰਟੀ, ਇਹ ਗਾਵਾਂ ਲਈ ਸਪੈਸ਼ਲਿਸਟ ਫੀਡ ਹੈ ਜੀ।
ਜੀ
ਇਹ ਇਹ ਗਾਵਾਂ ਦੀ ਵੀਹ ਕੁ ਲੀਟਰ ਤੱਕ ਜਿੰਦੀ ਐਵਰੇਜ ਆ, ਉਹਨੂੰ ਇਹ ਬਹੁਤ ਵਧੀਆ ਫੀਡ ਹੈ ਜੀ।
ਜੀ ਜੀ ਜੀ। ਹੂੰ ਹੂੰ। ਜੀ ਜੀ
ਤੇ ਨਾਲ ਹੀ ਆ ਜੀ ਬਫ ਕੇਅਰ, ਇਹ ਸਪੈਸ਼ਲ ਮੱਝਾਂ ਦੀ ਫੀਡ ਆ ਜੀ।
ਜੀ।
ਹਾਂਜੀ, ਆਪਣੇ ਕਈ ਘਰ ਉਵੇਂ ਜਿਵੇਂ ਗਾਵਾਂ ਮੱਝਾਂ ਦੀ ਇੱਕੋ ਹੀ ਫੀਡ ਪਾਈ ਜਾਂਦੇ ਆ, ਇਹ ਮੱਝਾਂ ਤੇ ਗਾਵਾਂ ਦਾ ਡਿਫਰੈਂਸ ਹੁੰਦਾ ਜੀ ਉਹਨਾਂ ਦੀ ਇਮਿਊਨਿਟੀ ਦਾ ਤੇ ਜਿੱਦਾਂ ਸਾਂਭ ਸੰਭਾਲ ਦਾ ਜੀ।
ਹੂੰ ਹੂੰ। ਠੀਕ ਆ। ਅੱਛਾ ਜੀ, ਕਿ ਇੱਥੇ ਪ੍ਰੋਡਕਟ ਬੜੇ ਪਏ ਹੋਏ ਆ ਤੇ ਇਹਨਾਂ ਬਾਰੇ ਵੀ ਥੋੜ੍ਹਾ ਥੋੜ੍ਹਾ ਜਾਣਕਾਰੀ ਮੈਂ ਕਹਿੰਦਾ ਵੀ ਦੇ ਦਿੰਦੇ ਆ ਆਪਣੇ ਜਿਹੜੇ ਪਸ਼ੂ ਪਾਲਕ ਨੇ ਨਾ, ਕਿਉਂਕਿ ਫੀਡ ਤਾਂ ਹਰੇਕ ਹੀ ਪਾਉਂਦਾ ਵਾ ਨਾ, ਇਹ ਲੋਕੀ ਬਹੁਤ ਘੱਟ ਜਿਹੜੇ ਯੂਜ਼ ਕਰਦੇ ਆ।
ਹਾਂਜੀ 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 ਹਾਂਜੀ
ਹੁਣ ਜਿਵੇਂ ਹਿਮਾਲਿਆ ਦਾ ਪਿਆ, ਹਿਮਾਲਿਆ ਬਹੁਤ ਵੱਡਾ ਨਾਮ ਆ।
ਹਾਂਜੀ, ਇਹ ਹਿਮਾਲਿਆ ਦੀ ਕੈਲਸ਼ੀਅਮ ਆ ਜੀ।
ਇਹ ਕੀ ਚੀਜ਼ ਹੈ? ਅੱਛਾ ਅੱਛਾ
ਇਹ ਜਦੋਂ ਵੀ ਡੰਗਰ ਸੂੰਦਾ ਜੀ, ਉਸ ਦੀ ਬਾਅਦ ਥੋੜ੍ਹੇ ਦਿਨਾਂ ਬਾਅਦ ਉਹਦੀ ਕੈਲਸ਼ੀਅਮ ਬਹੁਤ ਡਾਊਨ ਹੋ ਜਾਂਦੀ ਹੈ।
ਅੱਛਾ। ਜੀ
ਉਹਦੀ ਕੈਲਸ਼ੀਅਮ ਪੂਰੀ ਕਰਨ ਲਈ ਇਹ ਪ੍ਰੋਡਕਟ ਵਰਤਿਆ ਜਾਂਦਾ ਅਤੇ ਦੁੱਧ ਦੀ ਪੈਦਾਵਾਰ ਵਧਾਉਣ ਲਈ ਜੀ।
ਜੀ।
ਹਾਂਜੀ, ਅਤੇ ਇਸ ਦੇ ਨਾਲ ਨਾਲ ਜੀ ਆਪਣਾ ਇੱਕ ਪ੍ਰੋਡਕਟ ਆਉਂਦਾ ਲਿਵ ਫਿਫਟੀ ਟੂ।
ਅੱਛਾ ਜੀ
ਇਹ ਜੀ ਕਈ ਵਾਰੀ ਡੰਗਰਾਂ ਦੀ ਇਮਿਊਨਿਟੀ ਗਰਮੀ 'ਚ ਆ ਕੇ ਡਾਊਨ ਹੋ ਜਾਂਦੀ ਹੈ ਗਰਮੀ ਕਰਕੇ।
ਜੀ ਜੀ ਜੀ। ਇਹ ਇਨਸਾਨਾਂ ਵਾਸਤੇ ਵੀ ਲਈ ਫਿਫਟੀ ਫੋਰ।
ਹਾਂਜੀ ਹਾਂਜੀ, ਇਨਸਾਨਾਂ ਵਾਸਤੇ ਵੀ ਇਹ ਭੁੱਖ ਵਧਾਉਣ 'ਚ ਮਦਦ ਕਰਦਾ ਜੀ, ਲੀਵਰ 'ਤੇ ਬਹੁਤ ਵਧੀਆ ਇਹਦਾ ਅਸਰ ਆ ਜੀ।
ਅੱਛਾ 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 ਅੱਛਾ। ਲੈ ਵੀ ਹਿਮਾਲਿਆ ਬਹੁਤ ਵਧੀਆ ਕੰਪਨੀ ਆ ਨਾ, ਤੇ ਬਾਈ ਹੋਰਾਂ ਨੇ ਕੰਮ ਸ਼ੁਰੂ ਕੀਤਾ ਹਰਜੀਤ ਹੋਰਾਂ ਨੇ ਹਨਾ, ਤੇ ਤੁਸੀਂ ਜਾਣਕਾਰੀ ਹਰਜੀਤ ਤੁਹਾਨੂੰ ਦੇ ਹੀ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਹਰਜੀਤ, ਹੋਰ ਆਪਣੇ ਕੋਲ ਕੀ ਕੀ ਚੀਜ਼ਾਂ ਵਾ ਜਿਹੜੇ?
ਇਹ ਬਾਕੀ ਜੀ ਆਪਣੇ ਕੋਲ ਵੀਰਬੈਕ ਦੇ ਪ੍ਰੋਡਕਟ ਆ ਜੀ, ਵੀਰਬੈਕ ਦੇ ਏ ਟੂ ਜ਼ੈਡ ਸਾਰੇ ਪ੍ਰੋਡਕਟ ਆ ਜੀ।
ਅੱਛਾ ਅੱਛਾ ਅੱਛਾ, ਇਹ ਵੀ ਬਹੁਤ ਵਧੀਆ ਕੰਪਨੀ ਆ।
ਆਪਾਂ ਹਾਂਜੀ, ਆਪਾਂ ਜਿੰਨੇ ਵੀ ਬ੍ਰਾਂਡ ਰੱਖੇ ਸਾਰੇ ਬਹੁਤ ਚੰਗੇ ਰੱਖੇ ਜੀ। ਪਹਿਲਾਂ ਉਹਨਾਂ 'ਤੇ ਰਿਸਰਚ ਕੀਤੀ, ਉਹਨਾਂ ਦੇ ਪ੍ਰੋਡਕਟ ਆਪਾਂ ਘਰੇ ਵਰਤ ਕੇ ਵੇਖੇ, ਫਿਰ ਆਪਾਂ ਸ਼ੁਰੂ ਕੀਤੇ ਆ ਜੀ।
ਜੀ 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 ਜੀ। ਅੱਛਾ ਹਰਜੀਤ, ਆਹ ਪਿਆ ਹੋਇਆ ਵਾ, ਇਹ ਕੀ ਚੀਜ਼ ਆ?
ਹਾਂਜੀ, ਇਹ ਜੀ ਪ੍ਰੋਟੀਨ ਸੀ ਦੇ ਨਾਮ ਤੋਂ ਆਉਂਦਾ ਜੀ, ਹੈਸਟਰ ਕੰਪਨੀ ਦਾ ਜੀ। ਇਹ ਸਪੈਸ਼ਲ ਗਾਵਾਂ ਲਈ ਹੈ ਜੀ।
ਅੱਛਾ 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 ਜੀ।
ਕਈ ਵਾਰੀ ਗਰਮੀ 'ਚ ਇਮਿਊਨਿਟੀ ਗਾਵਾਂ ਦੀ ਬਹੁਤ ਡਾਊਨ ਹੋ ਜਾਂਦੀ ਆ, ਘਰ ਕਰਨ ਲੱਗ ਜਾਂਦੀਆਂ ਨੇ, ਉਹਦੇ ਵਾਸਤੇ ਹੈ ਜੀ ਇਹ।
ਜੀ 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 ਜੀ।
ਇਹ ਵੀ ਕੈਲਸ਼ੀਅਮ ਹੈ ਇੱਕ ਹਿਸਾਬ ਦਾ ਇਹਦੇ, ਬਟ ਕੈਲਸ਼ੀਅਮ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਤੱਤ ਪਾਏ ਜਾਂਦੇ ਆ ਜੀ, ਵਿਟਾਮਿਨਸ ਹੋ ਗਏ ਉਰਾਂ ਪਰਾਂ।
ਅੱਛਾ ਅੱਛਾ, ਠੀਕ ਹੈ। ਜੀ ਜੀ ਜੀ। ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਹੋਰ ਹਰਜੀਤ, ਜਿਵੇਂ ਅੱਗੇ ਬਾਲਟੀਆਂ ਹੀ ਪਈਆਂ ਡੋਲਣੀਆਂ, ਇਹ ਬੜੀਆਂ ਵੱਡੀਆਂ ਵੱਡੀਆਂ, ਇਹ ਕੀ ਚੀਜ਼ਾਂ ਵਾ?
ਹਾਂਜੀ, ਇਹ ਜਿਵੇਂ ਆਪਾਂ ਨੂੰ ਛੋਟੀ ਪੈਕਿੰਗ ਥੋੜ੍ਹੀ ਜਿਹੀ ਮਹਿੰਗੀ ਲੱਗਦੀ ਹੈ ਅਤੇ ਆਪਾਂ ਵੱਡੀ ਪੈਕਿੰਗ 'ਚ ਲਿਜਾ ਕੇ ਉਹਨਾਂ ਨੂੰ ਲੰਮੇ ਟਾਈਮ ਲਈ ਵਰਤ ਸਕਦੇ ਹਾਂ ਜੀ।
ਅੱਛਾ, ਪੈਕਿੰਗ ਦੇ ਹੀ ਆ। ਅੱਛਾ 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 ਅੱਛਾ।
ਹਾਂਜੀ, ਨਾਲ ਦੀ ਨਾਲ ਜੀ ਆਪਣੇ ਮਿਲਰ ਮਿਕਸਚਰ ਆਉਂਦੇ ਆ ਜੀ।
ਹਾਂ, ਪੈਕਟ ਪਏ ਹੋਏ ਆ ਨਾ, ਐਗਰੀਮੈਂਟ ਫੋਰਟ, ਇਹ ਕੀ ਚੀਜ਼ ਆ?
ਹਾਂਜੀ ਹਾਂਜੀ, ਇਹ ਐਗਰੀਮੈਂਟ ਫੋਰਟ, ਇਹ ਇਹ ਮਿਲਰ ਮਿਕਸਚਰ ਆ ਜੀ। ਕਈ ਵਾਰੀ ਪਸ਼ੂ ਦੇ ਵਿੱਚ ਵਿਟਾਮਿਨਸ ਅਤੇ ਧਾਤਾਂ ਦੀ ਕਮੀ ਹੋ ਜਾਂਦੀ ਹੈ ਜੀ, ਉਹਨਾਂ ਨੂੰ ਪੂਰੀ ਕਰਨ ਲਈ ਹੈ ਜੀ।
ਜੀ ਜੀ ਜੀ। ਅੱਛਾ, ਇਹ ਸਾਰੇ ਇੱਕੋ ਚੀਜ਼ਾਂ ਜਾਂ ਅਲੱਗ-ਅਲੱਗ ਚੀਜ਼ਾਂ ਵਾ ਇਹ?
ਇਹ ਸਾਰੇ ਜੀ ਅੱਡ ਅੱਡ ਕੰਪਨੀ ਦੇ ਜੀ। ਆ ਐਗਰੀਮੈਂਟ ਫੋਰਟ ਆ ਜੀ, ਅਤੇ ਨਾਲ ਹੀ ਆਪਣੇ ਐਗਰੀਮੈਂਟ ਸੁਪਰ ਆ ਜੀ, ਅਤੇ ਨਾਲ ਹੀ ਆਪਣੇ ਕੋਲ ਹੈਸਟਰ ਦਾ ਰਿਪਰੋ ਗੋਲਡ ਹੈ ਜੀ।
ਅੱਛਾ ਅੱਛਾ। ਜੀ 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 ਜੀ।
ਹਾਂਜੀ
ਠੀਕ ਆ।
ਅੱਛਾ ਹਰਜੀਤ, ਆਪਣੇ ਇਲਾਕੇ ਦੇ ਵਿੱਚ ਕਾਫੀ ਲੋਕਾਂ ਕੋਲ ਪਸ਼ੂ ਨੇ ਨਾ, ਗਾਵਾਂ ਵੀ ਬਹੁਤ ਨੇ, ਫਾਰਮ ਵੀ ਆਪਣੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਸ਼ੂ ਪਾਲਕਾਂ ਨੂੰ ਇਹੀ ਹੈ ਜੀ, ਤੁਸੀਂ ਵੱਧ ਤੋਂ ਵੱਧ ਚੰਗੀ ਕੁਆਲਿਟੀ ਦੀ ਫੀਡ ਵਰਤੋ ਤਾਂ ਜੋ ਤੁਹਾਡਾ ਫਾਇਦਾ ਹੋਵੇ, ਤੁਹਾਡਾ ਦੁੱਧ ਵਧੇ ਅਤੇ ਤਾਂ ਹੀ ਤੁਹਾਨੂੰ ਫਾਇਦਾ ਜੀ।
ਜੀ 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 ਅੱਛਾ ਅੱਛਾ।
ਹਾਂਜੀ।
ਲੈ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਸੀ। ਮੈਂ ਇੱਕ ਹਰਜੀਤ ਆਪਣਾ ਐਡਰੈਸ ਦੇ ਦਿਓ।
ਆਪਣਾ ਜੀ ਮੰਡੀ ਰੋੜਾਂਵਾਲੀ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ ਹੈ ਜੀ।
ਬਿਲਕੁਲ ਜੀ।
ਇਸ ਦੇ ਨਾਲ ਨਾਲ ਹੀ ਜੀ ਆਪਾਂ ਖਲ ਦਾ ਕੰਮ ਵੀ ਕਰਦੇ ਹਾਂ ਜੀ।
ਓਕੇ, ਅੱਛਾ, ਖਲ ਵੀ ਆਪਣੇ ਕੋਲ ਆਉਂਦੀ ਆ।
ਹਾਂ ਹਾਂਜੀ, ਇਹ ਵੀ ਆਪਣੇ ਪਹਿਲ ਤੇਲ ਵਾਲਿਆਂ ਦਾ ਸਿਰਾ ਦਾ ਬ੍ਰੈਂਡ ਏ, ਉਹਨਾਂ ਦਾ ਜੀ ਖਲ ਦਾ ਵੀ ਕੰਮ ਆ ਜੀ।
ਅੱਛਾ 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 ਜੀ। ਅੱਛਾ ਜੀ।
ਹਾਂਜੀ।
ਲੈ ਵੀ ਦੋਸਤੋ, ਤੁਹਾਨੂੰ ਸਾਰਾ ਕੁਝ ਜਿਹੜੇ ਖਾਸ ਕਰਕੇ ਪਸ਼ੂ ਪਾਲਦੇ ਨੇ ਨਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਇੱਕ ਛੱਤ ਦੇ ਹੇਠਾਂ ਤੁਹਾਨੂੰ ਹਰ ਚੀਜ਼ ਮਿਲੂਗੀ। ਤੁਸੀਂ ਬਾਈ ਉਹਨਾਂ ਕੋਲ ਵਿਜ਼ਿਟ ਜ਼ਰੂਰ ਕਰੋ। ਤੇ ਬਾਈ ਨੇ ਐਡਰੈਸ ਤੁਹਾਨੂੰ ਦੱਸਿਆ ਕਿ ਪੰਜਾਬ ਨੈਸ਼ਨਲ ਬੈਂਕ ਦੇ ਕੋਲ, ਤੁਹਾਨੂੰ ਖਾਸ ਕਰਕੇ ਦੱਸਣਾ ਜਿੱਥੇ ਕੁਲਵਿੰਦਰ ਸੰਧੂ ਹੋਰਾਂ ਦੀ ਆੜ੍ਹਤ ਆ, ਬਿਲਕੁਲ ਉਹਨਾਂ ਉੱਥੇ ਉਸ ਜਗ੍ਹਾ ਤੇ ਹੀ ਜਿਹੜਾ ਕਿ ਇਹ ਨਵੀਂ ਦੁਕਾਨ ਜਿਹੜੀ ਖੁੱਲ੍ਹੀ ਆ। ਤੇ ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦਾ ਸੀ ਜਿਹੜਾ ਐਡਰੈਸ ਪੂਰਾ ਦੁਕਾਨ ਦਾ ਕੀ ਨਾਮ ਆ ਨਾ, ਤੇ ਤੁਸੀਂ ਇਹਨਾਂ ਵੀਰਾਂ ਕੋਲ ਜ਼ਰੂਰ ਪਹੁੰਚੋ, ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਤੇ ਜਿੰਨੇ ਮਰਜ਼ੀ, ਜਿਵੇਂ ਵੀਰ ਨੇ ਦੱਸਿਆ ਵਾ ਕਿ ਉਹ ਜਿਹੜਾ ਜ਼ਿਆਦਾ ਮਾਲ ਹੋਊਗਾ ਉਹਦੀ ਪਹੁੰਚ ਵੀ ਕਰਨਗੇ। ਅਗਰ ਤੁਹਾਡੇ ਪਸ਼ੂ ਨਹੀਂ ਵੱਧ ਫੁੱਲ ਰਹੇ ਤੇ ਇਹਨਾਂ ਦੀ ਡਾਕਟਰਾਂ ਦੀ ਟੀਮ ਵੀ ਆਊਗੀ, ਜਿਹੜੇ ਮਾਹਰ ਨੇ ਡਾਕਟਰ, ਉਹ ਤੁਹਾਨੂੰ ਆ ਕੇ ਪੂਰਾ ਦੱਸਣਗੇ ਤੁਸੀਂ ਕੀ ਕੀ ਪਹਿਲਾਂ ਸ਼ੁਰੂ ਕਰਨਾ ਵਾ। ਪਹਿਲਾਂ ਇਹ ਨਹੀਂ ਕਿ ਸਿੱਧਾ ਜਾ ਕੇ ਫੀਡ ਹੀ ਤੁਹਾਡੇ ਕੋਲ ਸ਼ੁਰੂ ਕਰਵਾ ਦੇਣਗੇ, ਪਹਿਲਾਂ ਦੱਸਣਗੇ ਕਿ ਪਸ਼ੂਆਂ ਨੂੰ ਕੀ ਕੀ ਪ੍ਰੋਬਲਮ ਆ, ਇਹਨਾਂ ਨੂੰ ਕਿਵੇਂ ਪਹਿਲਾਂ ਤੁਸੀਂ ਉਹਨਾਂ ਦੀ ਪ੍ਰੋਬਲਮ ਜਿਹੜੀ ਦੂਰ ਕਰੋ, ਉਸ ਤੋਂ ਬਾਅਦ ਜਿਹੜੀ ਫੀਡ ਸ਼ੁਰੂ ਕਰੋ, ਜਿਹੜੇ ਹੋਰ ਪ੍ਰੋਡਕਟ ਨੇ ਉਹ ਸ਼ੁਰੂ ਕਰੋ, ਸਾਰੀ ਤੁਹਾਨੂੰ ਜਾਣਕਾਰੀ ਦੇਣਗੇ। ਸੋ ਆਪ ਸਭ ਨੂੰ ਬੇਨਤੀ ਹੈ, ਤੁਸੀਂ ਇੱਕ ਵਾਰੀ ਹਰਜੀਤ ਵੀਰ ਨੂੰ ਮੌਕਾ ਜ਼ਰੂਰ ਦਿਓ। ਤੇ ਇਹ ਵਲੋਗ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।